ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੀ ਜੀ ਗਵਾਰੇ ਦੀਆਂ ਫਲੀਆਂ, ਤੇ ਆਪਾਂ ਤਾਂ ਵੀਡੀਓ ਪਾਉਣ 'ਚ ਬਹੁਤ ਜ਼ਿਆਦਾ ਲੇਟ ਆ, ਸੌਰੀ ਹੈ ਜੀ। ਤੇ ਵਿੱਚ ਮੈਂ ਪਾ ਦੇਣੀਆਂ ਏ ਥੋੜ੍ਹੀਆਂ ਜਿਹੀਆਂ, ਥੋੜ੍ਹਾ ਜਿਹਾ ਮੈਂ ਪਾਤਾ ਵਿੱਚ ਜੀਰਾ। ਤੇ ਹੁਣ ਮੈਂ ਪਾ ਦੇਣੀਆਂ ਹਰੀਆਂ ਮਿਰਚਾਂ। ਆਹ ਪਾ ਦੇਣੀਆਂ ਜੀ ਫਲੀਆਂ। ਇਹ ਜਿਹੜੀ ਸਬਜ਼ੀ ਐਂ ਬਣਦੀ ਹੈ, ਮਗਰੋਂ ਲੂਣ ਮਿਰਚ ਪੈਂਦਾ ਇਹਦੇ ਵਿੱਚ। ਫਲੀਆਂ, ਮਿਰਚਾਂ ਹਰੀਆਂ ਕਰਕੇ ਮੈਂ ਪਾ ਤੀਆਂ। ਆਹ ਵੇਖੋ। ਹੁਣ ਆਪਾਂ ਢੱਕ ਦਿੰਦੇ ਹਾਂ। ਆਪਾਂ ਹੁਣ ਦੇਖਦੇ ਹਾਂ ਜੀ ਹਿਲਾ ਕੇ। ਨੂਣ ਪਾ ਦਿੰਦੇ ਆਪਾਂ 1.5 ਕੁ ਚਮਚਾ ਆਹ ਵਾਲਾ। ਨੂਣ ਤਾਂ ਪਾਇਆ ਕਿ ਥੋੜ੍ਹਾ ਛੇਤੀ ਪੱਕ ਜਾਣਗੀਆਂ ਫਲੀਆਂ। ਹੁਣ ਆਪਾਂ ਪਾਉਣੇ ਆ ਜੀ ਵਿੱਚ ਹਲਦੀ। ਹਲਦੀ ਦੇ ਆਪਾਂ 2 ਚਮਚੇ ਪਾਉਂਗੀ ਮੈਂ। ਹਲਦੀ ਐਂਟੀਬਾਇਓਟਿਕ ਹੁੰਦੀ, ਜ਼ਿਆਦਾ ਵੀ ਹੋਵੇ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ ਗੀ। ਇਹ ਅੱਧਾ ਹੀ ਚਮਚਾ ਸੀਗਾ, ਥੋੜ੍ਹੀ ਜਿਹੀ ਵਿੱਚ ਮੈਨੂੰ ਪਾਉਣੀ ਥੋੜ੍ਹੀ ਜਿਹੀ ਔਖੀ ਸੀ। ਤੇ ਥੋੜ੍ਹਾ ਜਿਹਾ ਮੈਂ ਪਾ ਦਿੰਦੀ ਵਿੱਚ ਲਾਲ ਮਿਰਚਾਂ। ਵੈਸੇ ਮੈਂ ਹਰੀਆਂ ਪਾਤੀਆਂ ਸੀ, ਬਾਹਲੀਆਂ ਲੋੜ ਨਹੀਂ ਗੀ। ਤੇ ਹੋਰ ਮੈਂ ਇਹਦੇ ਵਿੱਚ ਬਾਹਲਾ ਕੁਛ ਪਾਉਣਾ ਨਹੀਂ, ਗਰਮੀ ਬਹੁਤ ਜ਼ਿਆਦਾ ਆ ਕਿ ਜਿੰਨੇ ਹੀ ਥੋੜ੍ਹੇ ਮਸਾਲੇ ਹੋਣਗੇ ਉਨੇ ਹੀ ਬੈਟਰ ਆ, ਤੇ ਜ਼ਿਆਦਾ ਪਾਉਣ ਦੀ ਜ਼ਿਆਦਾ ਨਹੀਂ ਜ਼ਰੂਰਤ। ਤਾਂ ਆਪਾਂ ਇਹਨੂੰ ਰੱਖ ਦਿੰਦੇ ਹਾਂ। ਜੇ ਫਿੱਕੀ ਹੋਊਗੀ ਤਾਂ ਚੰਗੀ ਗੱਲ ਆ, ਪਾਣੀ ਪੂਣੀ ਦੀ ਘੱਟ ਤੇ ਲੱਗੂਗੀ। ਗਰਮੀ ਬਹੁਤ ਜ਼ਿਆਦਾ ਆ, ਥੋੜ੍ਹੀ ਨਹੀਂ ਗੀ। ਅੱਜ ਥੋੜ੍ਹੀ ਜਿਹੀ ਹਨੇਰੀ ਆ ਗਈ ਆ। ਤਾਂ ਵੀਡੀਓ ਸਾਡੀਆਂ ਕੁੜੀਆਂ ਪਾਉਂਦੀਆਂ ਨਹੀਂ ਗੀਆਂ, ਤਾਂ ਕਿਸੇ ਦਿਨ ਹੋਰ ਲੱਭਾਂਗੇ ਹੁਣ ਪਾਉਣ ਵਾਲੇ ਨੂੰ। ਓਨੇ ਦਿਨ ਤੁਸੀਂ ਵੇਟ ਕਰੋ। ਹੁਣ ਆਪਾਂ ਕਰ ਦਿੰਦੇ ਬੰਦ ਤੇ ਹੌਲੀ ਹੌਲੀ। ਆਹ ਲਓ ਜੀ, ਸਬਜ਼ੀ ਆਪਣੀ ਹੈਗੀ ਰੈਡੀ।